ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਕਲਯੁਗ ਦੇ ਸਮੇਂ ਵਿੱਚ ਜੋ ਆਪਣੀਆਂ ਸੁਰਤੀਆਂ, ਆਪਣੇ ਮਨਾਂ ਦੀ ਅਗਵਾਈ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਕਰ ਰਹੇ ਆ ਅਤੇ ਸਾਨੂੰ ਖੇਡ ਸਮਝਾ ਰਹੇ ਆ ਕਿ ਕਿਸ ਤਰੀਕੇ ਮਨ ਦਿਨ ਸਮੇਂ ਵਣਜ ਕਰਨ ਦੇ ਲਈ ਇਸ ਸਰੀਰ ਨਾਲ ਸੰਪਰਕ ਕਰਦਾ ਅਤੇ ਫਿਰ ਕਿਵੇਂ ਦਿਨੇ ਦਿਨੇ ਆਪਣੇ ਕਰਮ, ਜਿਹੜਾ ਮਨ ਕਰਕੇ ਕਰਮ ਅਤੇ ਤਨ ਕਰਕੇ ਕਰਮ ਕਰਕੇ ਕਿਸ ਤਰੀਕੇ ਸ਼ਾਮ ਵੇਲੇ ਜਾਂ ਰਾਤ ਨੂੰ ਉਸ ਨੂੰ ਵਾਪਸ ਬੁਲਾ ਲਿਆ ਜਾਂਦਾ। ਇਸ ਕਰਕੇ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ, ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੈ ਮਨ ਕਹਾਂ ਸਮਾਈ। ਕਹਿੰਦੇ ਜਦੋਂ ਸਰੀਰ ਨੂੰ ਛੱਡ ਕੇ ਜਾਂਦਾ ਹੈ, ਉਹ ਚਾਹੇ ਰੋਜ਼ ਜੋ ਸਾਨੂੰ ਅਲਪ ਮੌਤ ਦਿੱਤੀ ਜਾਂਦੀ ਹੈ ਨੀਂਦ ਵਿੱਚ, ਉਦੋਂ ਆਪਾਂ ਵਿਚਾਰ ਕਰਨੀ ਹੈ ਕਿ ਉਦੋਂ ਕਿੱਥੋਂ ਕਿੱਥੇ ਜਾਂਦਾ ਹੈ ਇਹ ਸਰੀਰ ਨੂੰ ਛੱਡ ਕੇ। ਅਤੇ ਜਦੋਂ ਫਿਰ ਸਦੀਵੀ ਜਦੋਂ ਸਵਾਸਾਂ ਦਾ ਧੰਨ ਪੂਰਾ ਹੋ ਗਿਆ, ਜਿਹੜੇ ਸਾਨੂੰ ਪੂਰੇ ਗਿਣ ਕੇ ਸਵਾਸ ਦਿੱਤੇ ਹੋਏ ਆ, ਕਿਉਂਕਿ ਮਰਨ ਲਿਖਾਏ ਮੰਡਲ ਮੈਂ ਆਏ, ਜਿਹੜਾ ਅਸੀਂ ਮਰਨਾ ਲਿਖਾ ਕੇ ਆਏ ਹੋਏ ਹਾਂ, ਵਾਪਸ ਅਸੀਂ ਨੇ ਜਾਣਾ ਹੈ, ਅਤੇ ਉਹ ਫਿਰ ਕਿਸ ਤਰੀਕੇ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਕਿਸ ਤਰੀਕੇ, ਕਿਉਂਕਿ ਅਮਲ ਸਿਰਾਨੋ ਲੇਖਾ ਦੇਣਾ ਆਏ ਕਠਿਨ ਦੂਤ ਜਮ ਲੈਣਾ, ਕਿਆ ਤੈ ਖਟਿਆ ਕਹਾ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗਾਹ ਕਾ ਆਇਆ। ਉਹ ਕਹਿੰਦੇ ਜਦੋਂ ਫਰਮਾਨ ਆਇਆ ਤੇ ਅਸੀਂ ਵਾਪਸ ਜਾਣਾ, ਇਹ ਹੁਣ ਆਪਾਂ ਨੂੰ ਪਤਾ, ਕਿਉਂਕਿ ਜਿਹੜਾ ਇਹ ਸੰਸਾਰ ਆ, ਇਹ ਸੰਸਾਰ ਝੂਠ ਆ, ਮਰਨਾ ਸੱਚ ਹੈ। ਕਿਉਂਕਿ ਜਿੰਨਾ ਵੀ ਆਪਾਂ ਪਸਾਰਾ ਦੇਖਦੇ ਹਾਂ, ਕਿਉਂਕਿ ਇਹ ਸੱਚ ਨੇ ਅਕਾਲ ਪੁਰਖ ਨੇ ਆਪਣੇ ਵਿੱਚੋਂ ਪ੍ਰਗਟ ਕਰਕੇ ਆਪਣੇ ਮਨ ਨੂੰ ਇੱਥੇ ਵਣਜ ਕਰਨ ਦੇ ਲਈ ਭੇਜਿਆ ਹੋਇਆ। ਹੁਣ ਹੋਇਆ ਕਿ ਜਿਸ ਤਰੀਕੇ ਅਸੀਂ ਸਤਯੁਗ ਤੋਂ ਵਿਛੜੇ, ਤ੍ਰੇਤਾ, ਦੁਆਪਰ ਅਤੇ ਅੱਜ ਕਲਯੁਗ ਚੱਲ ਰਿਹਾ। ਮਹਾਰਾਜ ਕਹਿੰਦੇ ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਚਰਨੀ ਲਾਏ। ਹੁਣ ਉਹਨੇ ਚਰਨਾਂ ਦੇ ਨਾਲ ਲਾ ਕੇ ਆਪਾਂ ਨੂੰ ਪਰਮੇਸ਼ਰ ਨੇ ਉਸ ਖੇਡ ਦੇ ਨਾਲ, ਉਸ ਸ਼ਬਦ ਦੇ ਨਾਲ, ਗੁਰਮੰਤਰ ਦੇ ਨਾਲ ਭਾਵ ਆਪਣੇ ਬ੍ਰਹਮ ਦਾ ਭੇਤ ਦਿੱਤਾ ਕਿ ਕਿਸ ਤਰੀਕੇ ਇਹ ਸ੍ਰਿਸ਼ਟੀ ਉਪਜੀ ਆ, ਇਹਨੂੰ ਚਲਾਉਣ ਵਾਲਾ ਕੌਣ ਆ। ਸਾਨੂੰ ਪਤਾ ਲੱਗਿਆ ਕਿ ਪਰਮੇਸ਼ਰ ਨਾਂ ਦੀ ਕੋਈ ਸ਼ਕਤੀ ਆ, ਇੱਕ ਸਰਬ ਸ਼ਕਤੀਮਾਨ, ਅਤੇ ਕਿਸ ਤਰੀਕੇ ਸਾਡੇ ਨਾਲ ਉਹਨੇ ਸੰਪਰਕ ਕੀਤਾ ਹੋਇਆ। ਅਨਹਦ ਰੂਪ ਦੇ ਵਿੱਚ ਨਾਮ ਦੇ ਨਾਲ ਉਹਨਾਂ ਨੇ ਸਾਰੇ ਚੁਰਾਸੀ ਲੱਖ ਜੂਨ ਜਿੰਨੇ ਵੀ ਮਨ ਨੇ ਉਹਨਾਂ ਨੂੰ ਨਾਮ ਦੇ ਵਿੱਚ ਪਰੋਇਆ ਹੋਇਆ।
ਹੁਣ ਨਾਮ ਦੇ ਵਿੱਚ ਪਰੋਇਆ ਹੋਇਆ, ਪਰ ਨਾਮ ਦੇ ਨਾਲ, ਕਿਉਂਕਿ ਸੱਚ ਦੇ ਵਿੱਚੋਂ ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤੇਰੇ ਪਵਨ ਸਾਜਿਆ, ਘਟ ਘਟ ਜੋਤ ਸਮਾਏ। ਹੁਣ ਜੋਤਾਂ ਤਾਂ ਹੈਗੀਆਂ ਨੇ, ਪਰ ਇਹ ਜਿਹੜਾ ਸਰੀਰ ਆ, ਹੁਣ ਜਿਹੜਾ ਮਨ ਆ, ਮਨ ਨੂੰ ਤਾਂ ਨਾਮ ਦੇ ਵਿੱਚ ਪਰੋਇਆ ਹੋਇਆ, ਪਰ ਜਿਹੜਾ ਇਹ ਸਰੀਰ ਆ, ਸਰੀਰ ਨੂੰ ਪੌਣ ਦੇ ਨਾਲ ਪਰੋਇਆ ਹੋਇਆ। ਪਵਨ ਪਰੋਇਓ ਸਗਲ ਆਕਾਰਾ। ਹੁਣ ਪੌਣ ਦੇ ਨਾਲ ਪਰੋਇਆ ਹੋਇਆ, ਪਰ ਪੌਣ ਦੇ ਵਿੱਚ ਹੀ ਜਿਹੜੇ ਨੇ ਸਾਨੂੰ ਵਿਚਾਰ ਚੱਲਦੇ ਆ, ਜਿਹੜੇ ਸਾਨੂੰ ਆ ਥੋਟ ਆਉਂਦੇ ਆ, ਸਾਨੂੰ ਵਿਚਾਰ ਆਉਂਦੇ ਆ, ਇਹ ਸਾਰੇ ਵਿਚਾਰ ਨੇ ਜਿਹੜੇ ਤ੍ਰੈ ਗੁਣ ਦਾ ਜਿਹੜਾ ਪਸਾਰਾ, ਉਹ ਪੌਣ ਦੇ ਨਾਲ ਕਿਸ ਤਰੀਕੇ ਸੰਪਰਕ ਭਾਵ ਪੌਣ ਦੇ ਵਿੱਚ ਪਰੋਇਆ ਹੋਇਆ। ਇਸ ਕਰਕੇ ਜਿਹੜਾ ਹੁਣ ਮਨ ਆ, ਮਨ ਇਹ ਸਰੀਰ ਦੇ ਵਿੱਚ ਭਾਵ ਧਰਤ ਜਿਹਨੂੰ ਕਿਹਾ ਹੋਇਆ, ਹੁਣ ਇਹਦੇ ਵਿੱਚ ਭੇਜਿਆ ਮਨ ਨੂੰ ਖੇਡਣ ਵਾਸਤੇ। ਪਰ ਹੁਣ ਕੀ 'ਚ ਭੇਜਿਆ? ਸਰੀਰ 'ਚ ਭੇਜਿਆ। ਸਰੀਰ ਦੇ ਵਿੱਚ ਸਰੀਰ ਨੂੰ ਪੌਣ ਨਾਲ ਪਰੋਇਆ ਹੋਇਆ, ਨਾਮ ਦੇ ਰਾਹੀਂ ਇਹ ਆਪਣੇ ਸਰੀਰ ਵਿੱਚ ਆਇਆ ਰਾਤ ਤੋਂ ਦਿਨੇ। ਅਤੇ ਫਿਰ ਕਿਸ ਤਰੀਕੇ ਇਹ ਜਿਹੜਾ ਦਿਨੇ ਜਿਹੜਾ ਸਰੀਰ ਆ, ਸਰੀਰ ਉਹ ਪੌਣ 'ਚ ਪਰੋਇਆ ਹੋਇਆ। ਹੁਣ ਪੌਣ ਦੇ ਵਿੱਚ ਵਿਚਾਰ ਚੱਲਦੇ ਆ, ਨਾਮ ਆ ਜਿਹੜੀ ਉਹ ਮਨ ਦੀ ਖੁਰਾਕ ਆ, ਨਾਮ ਦੇ ਨਾਲ ਵਾਪਸ ਇਹ ਆਉਣਾ ਜਾਣਾ ਬਣਾਉਣਾ ਸੀ ਘਰ ਦੇ ਵਿੱਚ। ਇਸ ਤਰੀਕੇ ਤਾਂ ਹੀ ਫਿਰ ਜਿਹੜਾ ਜਿਹਦੇ 'ਤੇ ਮਹਾਰਾਜ ਆਪਣੀ ਦ੍ਰਿਸ਼ਟੀ ਕਰਦੇ ਆ, ਜਿਹਦੇ 'ਤੇ ਕਿਰਪਾ ਕਰਦੇ ਆ, ਉਹਨੂੰ ਸਭ ਤੋਂ ਪਹਿਲਾਂ ਇਹੀ ਭੇਤ ਦਿੰਦੇ ਆ ਕਿ ਨਾਮ ਦਾ ਭੇਤ ਦਿੰਦੇ ਆ ਕਿ ਨਾਮ ਕੀ ਆ, ਨਾਮ ਦੇ ਰਾਹੀਂ ਕਿਸ ਤਰੀਕੇ ਅਸੀਂ ਆਪਣੇ ਘਰ ਦੀ ਪਹਿਚਾਣ ਕਰ ਸਕਦੇ ਹਾਂ ਅਤੇ ਨਾਮ ਕਿੱਥੇ ਜਾ ਕੇ ਸਮਾਉਂਦਾ। ਹੁਣ ਸਭ ਤੋਂ ਪਹਿਲਾਂ ਨਾਮ, ਜੇਕਰ ਅਸੀਂ ਨਾਮ ਦਾ ਭੇਤ ਲੈਣਾ ਤਾਂ ਸਭ ਤੋਂ ਪਹਿਲਾਂ ਸਾਨੂੰ ਵਿਚਾਰਾਂ ਦਾ ਭੇਤ ਲੈਣਾ ਪੈਣਾ, ਤ੍ਰੈ ਗੁਣ ਦਾ ਭੇਤ ਲੈਣਾ ਪੈਣਾ। ਹੁਣ ਉਹਦੇ ਵਿੱਚ ਕੀ ਆ, ਵਿਚਾਰਾਂ ਵਿੱਚ ਕੀ ਆ, ਤ੍ਰੈ ਗੁਣ ਕੀ ਆ? ਤ੍ਰੈ ਗੁਣ ਦੇ ਵਿੱਚ ਜਿਹੜਾ ਉਹ ਵਿਚਾਰ ਚੱਲਦੇ ਆ, ਇਹ ਸਰੀਰ ਦੇ ਨਾਲ ਜਿੰਨਾ ਵੀ ਸਰੀਰ ਦੇ ਨਾਲ ਸੰਪਰਕ ਪਾਉਣ ਦਾ ਹੋਇਆ ਹੋਇਆ, ਇਹਦੇ ਵਿੱਚ ਵਿਚਾਰ ਚੱਲੀ ਜਾਂਦੇ ਆ, ਚੱਲੀ ਚੱਲੀ ਜਾਂਦੇ ਆ। ਅਤੇ ਰਾਤ ਨੂੰ ਕਿਸ ਤਰੀਕੇ ਵਿਚਾਰ ਇੱਕਦਮ ਕਾਲ ਬੰਦ ਕਰਦਾ ਅਤੇ ਵਾਪਸ ਸਾਨੂੰ ਘਰ ਬੁਲਾ ਲਿਆ ਜਾਂਦਾ। ਤਾਂ ਹੀ ਸਾਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਕਿਉਂਕਿ ਮਨ ਆਪਣੇ ਘਰ ਜਾ ਕੇ ਆਨੰਦ ਲੈ ਕੇ ਆਉਂਦਾ। ਇਸ ਕਰਕੇ ਜਦੋਂ ਜਿਹਦੇ 'ਤੇ ਕਿਰਪਾ ਹੁੰਦੀ ਹੈ, ਆਪਾਂ ਪਹਿਲਾਂ ਵੀ ਇਹੀ ਵਿਚਾਰ ਕਰਨ ਲੱਗੇ ਸੀ ਕਿ ਉਹਨੂੰ ਸਭ ਤੋਂ ਪਹਿਲਾਂ ਆਪਾ ਜਣਾਉਂਦਾ, ਉਹਨੂੰ ਗੁਰਮੰਤਰ ਦਾ ਭੇਤ ਦਿੰਦਾ। ਕਿਉਂ? ਕਿਉਂਕਿ ਗੁਰਮੰਤਰ ਦਾ ਸਹਾਰਾ ਲੈ ਕੇ ਅਸੀਂ ਇਹ ਪੌਣ ਨੂੰ ਛੱਡ ਸਕਦੇ ਹਾਂ। ਨੌ ਦਰਾਂ ਨੂੰ ਸਭ ਤੋਂ ਛੇਤੀ ਜੇਕਰ ਜੁਗਤ ਆ ਛੱਡਣ ਦੀ ਤਾਂ ਉਹ ਆ ਗੁਰਮੰਤਰ। ਗੁਰਮੰਤਰ ਵੀ ਪਰ ਕਰਨ ਦਾ ਤਰੀਕਾ, ਗੁਰਮੰਤਰ ਕਰਨ ਦਾ ਤਰੀਕਾ ਇਹ, ਜਦੋਂ ਇੱਕ ਵਾਰ ਸਾਹ ਅੰਦਰ ਜਾਂਦਾ, ਇੱਕ ਵਾਰ ਬਾਹਰ ਆਉਂਦਾ। ਅਤੇ ਜਦੋਂ ਤੁਸੀਂ ਇਹਨੂੰ ਗੁਰਮੰਤਰ ਨੂੰ ਸੁਆਸਾਂ, ਕਿਉਂਕਿ ਦੇਖੋ ਇੱਕ ਵਾਰ ਪੌਣ ਦੀ ਖੇਡ ਆ, ਹੁਣ ਆਪਾਂ ਨੂੰ ਪਤਾ ਲੱਗ ਗਿਆ ਪੌਣ ਦੀ ਖੇਡ ਆ। ਜਦੋਂ ਪੌਣ ਇੱਕ ਵਾਰ ਅੰਦਰ ਜਾਂਦੀ ਹੈ, ਇੱਕ ਵਾਰ ਬਾਹਰ ਆਉਂਦੀ ਹੈ। ਹੁਣ ਇਹ ਪੌਣ ਦੇ ਵਿੱਚ ਵਿਚਾਰ ਚੱਲਦੇ ਨੇ। ਹੁਣ ਵਿਚਾਰਾਂ ਨੂੰ ਕੱਟਣ ਦੇ ਲਈ ਸਾਨੂੰ ਗੁਰਮੰਤਰ ਦਿੱਤਾ। ਇਸ ਕਰਕੇ ਗੁਰਮੰਤਰ ਆ ਜਿਹੜਾ ਉਹ ਸਾਸ ਗਰਾਸ ਜਪ ਸਾਸ ਗਰਾਸ ਪੂਰਨ ਵਿਸ਼ਵਾਸ। ਉਹ ਕਹਿੰਦੇ ਵੀ ਇਹ ਜਿਹੜਾ ਸਾਸ ਗਰਾਸ ਕਰੂਗਾ ਪੂਰਨ ਵਿਸ਼ਵਾਸ ਦੇ ਨਾਲ, ਉਹ ਸਹਿਜ ਸੁਭਾਅ ਹੀ ਨੌ ਦਰਾਂ ਤੋਂ ਵੱਖ ਹੋ ਜਾਊਗਾ। ਫਿਰ ਅੱਗੇ ਨਾਮ ਚੱਲਦਾ। ਇਸ ਕਰਕੇ ਜਿਹੜਾ ਇਹ ਗੁਰਮੰਤਰ ਆ, ਪਹਿਲਾਂ ਗੁਰਮੰਤਰ ਫਿਰ ਨਾਮ ਦੀ ਸੇਵਾ ਆਉਂਦੀ ਆ। ਇਸ ਕਰਕੇ ਜਦੋਂ ਅਸੀਂ ਸਾਸ ਗਰਾਸ ਜਿਸ ਤਰੀਕੇ ਵਾਹਿਗੁਰੂ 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 ਇਸ ਤਰੀਕੇ ਕਰਾਂਗੇ, ਫਿਰ ਸਾਡਾ ਸਹਿਜ ਸੁਭਾਅ ਮਨ ਪਹਿਲਾਂ ਪੌਣ 'ਚ ਰਲੂਗਾ। ਜਦੋਂ ਪੌਣ ਦੇ ਵਿੱਚ ਰਲ ਗਿਆ ਤੇ ਵਿਚਾਰ, ਕਿਉਂਕਿ ਧਿਆਨ ਇੱਕ ਹੋ ਗਿਆ, ਜਿਹੜਾ ਬਿਖਰਿਆ ਹੋਇਆ ਸੀ ਧਿਆਨ, ਕੋਈ ਪਾਸਟ 'ਚ ਥੋਟ ਚੱਲਦੇ ਸੀਗੇ, ਕੋਈ ਫਿਊਚਰ ਦੇ ਚੱਲਦੇ ਸੀ, ਉਹ ਇੱਕ ਹੋ ਗਿਆ। ਜਦੋਂ ਇੱਕ ਹੋ ਗਿਆ ਤੇ ਫਿਰ ਇੱਕ ਕੀ ਹੈ? ਪਰਮੇਸ਼ਰ। ਪਹਿਲਾਂ ਦੁਨੀਆ 'ਚ ਸੀਗਾ, ਭਾਵ ਸਰੀਰ 'ਚ ਸੀ, ਫਿਰ ਇੱਕ ਹੋ ਗਿਆ। ਹੁਣ ਇੱਕ ਕੀ ਹੈ? ਇੱਕ ਉਹ ਓੰਕਾਰ, ਉਹ ਪਰਮੇਸ਼ਰ, ਉਹ ਨੂਰ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਫਿਰ ਉਹ ਇੱਕ ਆ ਜਿਹੜਾ ਇੱਕ ਦੇ ਵਿੱਚ ਫਿਰ ਅੱਗੇ ਜਿਵੇਂ ਅਸੀਂ ਜਪਦੇ ਜਾਵਾਂਗੇ ਜਪਦੇ ਜਾਵਾਂਗੇ, ਪਹਿਲਾਂ ਦਸ ਪੰਦਰਾਂ ਮਿੰਟ ਉੱਚੀ ਅਭਿਆਸ ਕੀਤਾ, ਫਿਰ ਉੱਚੀ ਕਰਕੇ ਫਿਰ ਮੱਧਮਾ ਦੇ ਵਿੱਚ ਕੀਤਾ, ਫਿਰ ਮੱਧਮਾ ਵਿੱਚ ਕਰਦਿਆਂ ਕਰਦਿਆਂ ਹੌਲੀ ਹੌਲੀ ਬੜੇ ਪਿਆਰ ਨਾਲ ਸਰੀਰ ਢਿੱਲਾ ਛੱਡਦਿਆਂ ਜਾਣਾ, ਅਤੇ ਫਿਰ ਸਹਿਜ ਵਿੱਚ ਸਹਿਜ ਵਿੱਚ ਜਪਦਿਆਂ ਜਪਦਿਆਂ ਫਿਰ ਹੌਲੀ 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 ਸਾਡਾ ਜਿਹੜਾ ਧਿਆਨ ਆ ਉਹ ਇੱਕ ਹੋ ਕੇ ਸਾਹਮਣੇ ਸੁੰਨ 'ਚ ਧਿਆਨ ਲੱਗ ਕੇ ਸਹਿਜ ਸੁਭਾਅ ਨੌ ਦਰ ਸਾਡੇ ਠਾਕੇ ਜਾਣਗੇ। ਫਿਰ ਜਿਵੇਂ ਹੀ ਨੌ ਦਰ ਠਾਕੇ ਗਏ, ਅਸੀਂ ਚੁੱਪ ਕਰਕੇ ਬੈਠੇ, ਨੇਤਰ ਬੰਦ ਨੇ, ਬਾਹਾਂ, ਹੱਥ, ਮਸਤਕ, ਨੇਤਰ ਢਿੱਲੇ ਛੱਡ ਕੇ ਬਿਲਕੁਲ ਰਿਲੈਕਸ ਬੈਠੇ ਹਾਂ, ਜਿਸ ਤਰੀਕੇ ਸਾਨੂੰ ਨੀਂਦ ਆਉਂਦੀ ਹੁੰਦੀ ਹੈ। ਹੁਣ ਉੱਥੇ ਮਨ ਕੀ ਹੋ ਗਿਆ? ਮਨ ਪੌਣ ਤੋਂ ਵੱਖ ਹੋ ਗਿਆ, ਉੱਥੇ ਵਿਚਾਰ ਨਹੀਂ ਚੱਲਣੇ। ਜਦੋਂ ਵਿਚਾਰ ਨਹੀਂ ਚੱਲਣਗੇ ਤਾਂ ਸਾ- ਅਸੀਂ ਸਾਡਾ ਵਾਸਾ ਕਿੱਥੇ ਹੋ ਗਿਆ? ਸੁੰਨ 'ਚ। ਜਦੋਂ ਸੁੰਨ ਦੇ ਵਿੱਚ ਵਾਸਾ ਹੋਇਆ, ਸੁੰਨ ਮਨ ਦਾ ਘਰ ਆ, ਘਰ ਵਿੱਚ ਜਾ ਕੇ ਮਨ ਨੇ ਜਿਸ ਅਵਸਥਾ ਵਿੱਚ ਸਹਿਜ ਸੁਭਾਅ ਸਾਨੂੰ ਨੀਂਦ 'ਚ ਲਿਜਾਇਆ ਜਾਂਦਾ, ਉਸ ਅਵਸਥਾ ਵਿੱਚ ਅਸੀਂ ਆਪ ਜਾਣਾ ਸ਼ੁਰੂ ਕਰ ਦਾਂਗੇ। ਜਦੋਂ ਅਸੀਂ ਆਪ ਜਾਣਾ ਸ਼ੁਰੂ ਕਰਤਾ, ਕਿਉਂਕਿ ਪਰਮੇਸ਼ਰ ਦੀ ਖੇਡ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸਾਰੇ ਤਰੀਕੇ ਦੱਸੇ ਹੋਏ ਆ, ਫਿਰ ਸਹਿਜ ਸੁਭਾਅ ਹੀ ਸਾਡਾ ਜਿਹੜਾ ਅਸੀਂ ਆਪ ਆਪਣੇ ਘਰ ਨੂੰ ਜਾਣ ਦਾ ਰਸਤਾ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਕਿਉਂਕਿ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਥਿਰ ਘਰ ਮਹਿਲ ਸੁਖ, ਥਿਰ ਘਰ ਦੇ ਵਿੱਚ ਹੈ ਜਿਹੜਾ, ਥਿਰ ਘਰ ਦੇ ਵਿੱਚ ਜਿਵੇਂ ਆਸਣ ਲਾਉਣਾ ਸ਼ੁਰੂ ਕੀਤਾ, ਥਿਰ ਘਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਨਿਜ ਘਰ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨ ਹੋਏ ਕੋ ਫੇਰਾ। ਉਹ ਜਿਹੜਾ ਫਿਰ ਨਿਜ ਘਰ ਆ, ਨਿਜ ਘਰ ਦੀ, ਥਿਰ ਘਰ ਦੀ, ਉਹ ਘਰ ਦੇ ਵਿੱਚ ਜਾਣ ਦਾ ਜਿਹੜਾ ਸਭ ਤੋਂ ਸੌਖਾ ਤਰੀਕਾ ਉਹ ਇਹੀ ਹੈ। ਹੁਣ ਸੌਖਾ ਤਾਂ ਹੈ, ਪਰ ਇਹਦੇ ਪਿੱਛੇ ਮਿਹਨਤ ਵੀ ਲੱਗਣੀ ਹੈ, ਕਿਉਂਕਿ ਇਹ ਏ ਤੇ ਬੀ ਟੀਮ ਦਾ ਮੁਕਾਬਲਾ ਹੈ। ਕਾਲ ਸਾਨੂੰ ਜਾਣ ਤੋਂ ਰੋਕਦਾ, ਜਿਹੜੇ ਪੰਜ ਦੂਤ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੇ, ਉਹ ਸਾਨੂੰ ਜਾਣ ਤੋਂ ਰੋਕਦੇ ਆ। ਜਿਹੜੀ ਸਾਡੇ ਪੁਰਾਤਨ ਮੈਲ ਲੱਗੀ ਹੋਈ ਆ, ਉਹ ਮੈਲ ਰੋਕਦੀ ਹੈ ਸਾਨੂੰ, ਸਾਡਾ ਸਰੀਰ ਟੁੱਟਦਾ, ਸਿਰ ਭਾਰੀ ਹੁੰਦਾ।
ਇਸ ਕਰਕੇ ਇਹਨੂੰ ਹਰ ਰੋਜ਼ ਜਪਣਾ, ਕਿਉਂਕਿ ਊਠਤ ਬੈਠਤ ਸੋਵਤ ਨਾਮ। ਜਦੋਂ ਅਸੀਂ ਤੁਰਦੇ ਹਾਂ ਫਿਰਦੇ ਹਾਂ, ਪ੍ਰੈਕਟੀਕਲ ਕਰਨਾ ਸ਼ੁਰੂ ਕਰਤਾ, ਇਹਨੂੰ ਤਾਂ ਪ੍ਰੈਕਟੀਕਲ ਕਿਹਾ। ਹੁਣ ਗੁਰਬਾਣੀ ਅਸੀਂ ਪੜ੍ਹ ਲੈਂਦੇ ਹਾਂ, ਗੁਰਬਾਣੀ ਪੜ੍ਹ ਕੇ ਜਿਹੜੀ ਮਨ ਦੀ ਸਾਨੂੰ ਮਨ ਨੂੰ ਰੋਗ ਲੱਗੇ ਹੋਇਆ, ਰੋਗ ਨੂੰ ਕੱਟਣ ਦੀ ਜਿਹੜੀ ਦਵਾਈ ਦੱਸੀ ਹੋਈ ਆ, ਉਹ ਤਾਂ ਸਾਨੂੰ ਸਭ ਤੋਂ ਪਹਿਲਾਂ ਉਹਦੇ ਜਿਹੜੇ ਤਰੀਕੇ ਦੱਸੇ ਹੋਏ ਨੇ ਉਹ ਤਰੀਕੇ ਅਪਣਾਉਣੇ ਪੈਣਗੇ, ਫਿਰ ਪਰਹੇਜ਼ ਰੱਖਣੇ ਪੈਣਗੇ ਅਤੇ ਫਿਰ ਹੀ ਰੋਗ ਦੂਰ ਹੋਣਗੇ। ਹੁਣ ਗੁਰਬਾਣੀ ਪੜ੍ਹ ਲੈਂਦੇ ਹਾਂ, ਗੁਰਬਾਣੀ ਪੜ੍ਹੀ, ਸਵੇਰੇ ਉੱਠ ਕੇ ਵੀ ਪੜ੍ਹੀ, ਤਨ ਦਾ ਇਸ਼ਨਾਨ ਕਰਕੇ ਪੜ੍ਹੀ। ਜਦੋਂ ਅਸੀਂ ਇਸ਼ਨਾਨ ਕਰਕੇ ਪੜ੍ਹੀ ਅਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਸਾਡੇ 'ਤੇ। ਜਦੋਂ ਗੁਰਬਾਣੀ ਪੜ੍ਹੀ, ਗੁਰਬਾਣੀ ਪੜ੍ਹ ਕੇ ਉਹਦੇ 'ਤੇ ਅਮਲ ਕਰਨਾ ਸੀ, ਹੁਣ ਅਮਲ ਕੀਤਾ ਨਹੀਂ, ਕਿਉਂਕਿ ਅਮਲ ਕਰਿਆ ਸਾਡੇ 'ਤੇ, ਸਰੀਰ ਦੇ ਉੱਤੇ, ਮਨ ਦੇ ਉੱਤੇ ਸਾਨੂੰ ਸੁੱਖ ਦੀ ਪ੍ਰਾਪਤੀ ਕਰਾਉਣੀ ਸੀ ਮਨ। ਹੁਣ ਉਹ ਅਮਲ ਕੀਤਾ ਨਹੀਂ, ਸਿਰਫ ਪੜ੍ਹ ਲਿਆ। ਅਤੇ ਮਹਾਰਾਜ ਕਹਿੰਦੇ ਪੜ੍ਹਿਆ ਮੈਲ ਨਾ ਉਤਰੈ, ਪੁੱਛੋ ਗਿਆਨੀਆਂ ਜਾਏ, ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਨਾਮ ਤੋਂ ਬਿਨਾਂ ਤਾਂ ਜੱਗ ਕਮਲਾ ਫਿਰਦਾ। ਹੁਣ ਨਾਮ ਦਾ ਭੇਤ ਲੈ ਲਿਆ ਅਤੇ ਨਾਮ ਦੇ ਰਸਤੇ ਉੱਤੇ ਚੱਲਣ ਨੂੰ ਕੋਈ ਤਿਆਰ ਹੀ ਨਹੀਂ। ਜੇ ਕਿਸੇ ਨਾਲ ਵਿਚਾਰ ਵੀ ਕਰੀਦੀ ਆ, ਜੇ ਕਿਸੇ ਨੂੰ ਸਮਝਾਈਦਾ ਵੀ ਆ, ਉਹ ਕਹਿੰਦੇ ਜੀ ਗੁਰਬਾਣੀ ਉਹ ਨਾਮ ਆ। ਪਰ ਮਹਾਰਾਜ ਕਹਿੰਦੇ ਨਹੀਂ, ਗੁਰਬਾਣੀ ਨਾਮ ਨਹੀਂ, ਨਾਮ ਆ ਜੋ ਸਾਡੇ ਅੰਤਰਗਤ ਚੱਲ ਰਿਹਾ, ਨਿਰੰਤਰ ਚੱਲ ਰਿਹਾ, ਇੱਕ ਧੁਨ ਚੱਲ ਰਹੀ ਆ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਉਹ ਸਾਡੇ ਸਰੀਰ ਦੇ ਵਿੱਚ ਆ। ਇਸ ਕਰਕੇ ਜਿਹੜਾ ਅਸੀਂ ਆਪਣਾ ਤਰੀਕਾ ਸਿੱਖਣਾ, ਉਹ ਸਭ ਤੋਂ ਸੌਖਾ ਤਰੀਕਾ ਇਹੀ ਆ। ਪੌਣ ਅਤੇ ਜਿਹੜਾ ਨਾਮ ਆ, ਇਹ ਸਰੀਰ ਵਿੱਚ ਚੱਲਦੇ ਨੇ, ਕਿਉਂਕਿ ਪੌਣ ਦੇ ਪੌਣ ਦੇ ਨਾਲ ਇਹ ਤਨ ਜੋੜਿਆ ਹੋਇਆ ਅਤੇ ਜਿਹੜਾ ਸਾਨੂੰ ਸਾਹ ਆ ਰਿਹਾ ਉਹ ਅਸੀਂ ਸਾਹ ਲੈਂਦੇ ਹਾਂ ਪੌਣ ਰਾਹੀਂ, ਅਤੇ ਜਿਹੜਾ ਮਨ ਆ, ਮਨ ਇਹ ਸਰੀਰ 'ਚ ਰਹਿੰਦਾ, ਮਨ ਦਾ ਸਰੀਰ ਨਾਲ ਸੰਪਰਕ ਆ। ਇਸ ਕਰਕੇ ਮਨ ਨੇ ਆਪਣੇ ਘਰੇ ਜਾਣਾ ਇਹ ਸਰੀਰ ਨੂੰ ਛੱਡ ਕੇ। ਜਿਸ ਤਰੀਕੇ ਰੋਜ਼ ਰਾਤ ਨੂੰ ਸਾਡੇ ਨਾਲ ਪ੍ਰੈਕਟੀਕਲ ਕਰਵਾਇਆ ਜਾਂਦਾ, ਰੋਜ਼ ਰਾਤ ਨੂੰ ਸਰੀਰ ਛੱਡ ਕੇ ਅਸੀਂ ਜਾਂਦੇ ਹਾਂ। ਇਸ ਕਰਕੇ ਮਹਾਰਾਜ ਨੇ ਕਿਹਾ ਕਿ ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੈ ਮਨ ਕਹਾਂ ਸਮਾਈ। ਸਰੀਰ ਛੱਡਿਆ, ਮਨ ਕਿੱਥੇ ਗਿਆ? ਇਹ ਆਪਾਂ ਖੋਜ ਕਰਨੀ ਆ। ਹੁਣ ਇਹ ਖੋਜ ਕਰਨ ਦੇ ਲਈ ਅਸੀਂ ਗੁਰਬਾਣੀ ਨੂੰ ਵੱਧੋ ਵੱਧ ਪੜ੍ਹੀਏ, ਸੱਚੀ ਸਾਧ ਸੰਗਤ ਵਿੱਚ ਜਾਈਏ, ਜਿੱਥੇ ਨਾਮ ਦਾ, ਸਿਰਫ ਨਾਮ ਦਾ ਲਾਹਾ ਬਖਸ਼ਿਸ਼ ਕੀਤਾ ਜਾਂਦਾ। ਆਪਾਂ ਜ਼ਿਆਦਾ ਤੋਂ ਜ਼ਿਆਦਾ ਗੁਰਮੰਤਰ ਅਭਿਆਸ ਇਸ ਤਰੀਕੇ ਨਾਲ ਕਰੀਏ। ਮੱਧਮਾ ਪਹਿਲਾਂ ਬੈਖਰੀ ਮੱਧਮਾ, ਫਿਰ ਪਸੰਤੀ ਸਹਿਜ, ਫਿਰ ਸਹਿਜ ਵਿੱਚ ਜਪਦਿਆਂ ਜਪਦਿਆਂ ਜਿਨ੍ਹਾਂ ਦੀ ਗੁਰਮੰਤਰ ਦੀ ਪਰਪੱਕਤਾ ਹੋ ਗਈ, ਫਿਰ ਉਹ ਸਾਧ ਸੰਗਤ ਵਿੱਚ ਜਾ ਕੇ ਕਿਸ ਤਰੀਕੇ ਨਾਮ ਦੇ ਵਿੱਚ ਆਸਣ ਲਾਉਣਾ, ਕਿਸ ਤਰੀਕੇ ਨਾਮ ਦੇ ਨਾਲ ਪ੍ਰੀਤ ਪਾਉਣੀ ਆ, ਉਹ ਅਸੀਂ ਨੇ ਤਰੀਕਾ ਸਿੱਖਣਾ। ਫਸਟ ਸਟੇਜ 'ਤੇ ਫਸਟ ਸਟੇਜ ਵੀ ਅਤੇ ਜਿਸ ਤਰੀਕੇ ਫਿਰ ਫਾਈਨਲ ਡਿਗਰੀ ਲੈਣ ਤੱਕ ਵੀ ਅਸੀਂ ਗੁਰਮੰਤਰ ਦੀ ਪਰਪੱਕਤਾ ਵੱਧੋ ਵੱਧ ਕਰਨੀ ਹੁੰਦੀ ਹੈ। ਅਤੇ ਜਿਨ੍ਹਾਂ ਦੀ ਪਰਪੱਕਤਾ ਹੋ ਗਈ ਉਹ ਸਹਿਜ ਸਹਿਜ ਜਪਦੇ ਰਹਿਣ। ਇਸ ਕਰਕੇ ਆਪਾਂ ਵੱਧੋ ਵੱਧ ਗੁਰਮੰਤਰ ਦਾ ਅਭਿਆਸ ਤਰੀਕੇ ਨਾਲ ਕਰੀਏ, ਇਹਨੂੰ ਬਹੁਤ ਸੀਰੀਅਸ ਲੈ ਕੇ ਕਰੀਏ, ਕਿਉਂਕਿ ਇਹ ਆਮ ਗੱਲ ਨਹੀਂ, ਬਹੁਤ ਗੰਭੀਰ ਵਿਛਾਏ। ਚਾਰ ਯੁੱਗਾਂ ਦੇ ਬਾਅਦ ਸਾਨੂੰ ਇਹ ਜਿਹੜਾ ਗੁਰਮੰਤਰ ਹੈ ਪਲੱਸ ਨਾਮ ਦੀ ਖੇਡ ਸਮਝ ਲੱਗੀ ਆ। ਸਮਾਂ ਵੱਧੋ ਵੱਧ ਨਾਮ ਦੇ ਵਿੱਚ ਤੇ ਗੁਰਮੰਤਰ ਵਿੱਚ ਤੇ ਸੰਗਤ ਲਈ ਆਪਾਂ ਸਮਾਂ ਵੱਧੋ ਵੱਧ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।